ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਅੱਜ ਦਿੱਲੀ ਦੀਆਂ ਚੋਣਾਂ ਦੇ ਵਿੱਚ ਜਿਹੜਾ ਰਿਜ਼ਲਟ ਨਿਕਲ ਕੇ ਸਾਹਮਣੇ ਨਜ਼ਰ ਆਉਂਦਾ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਅੱਜ ਕਰਾਰੀ ਹਾਰ ਹੁੰਦੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਮਾਣਾ ਦੇ ਵਿੱਚ ਲੱਡੂ ਵੰਡ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਕੇ ਖੁਸ਼ੀ ਮਨਾਈ ਜਾਂਦੀ ਹੈ। ਹਲਕਾ ਇੰਚਾਰਜ ਸੁਰਿੰਦਰ ਸਿੰਘ ਖਿੜਕੀ ਵੱਲੋਂ ਦਾਅਵਾ ਕੀਤਾ ਗਿਆ ਕਿ ਜਿਹੜੇ ਹਾਲਾਤ ਹੁਣ ਦਿੱਲੀ ਦੇ ਵਿੱਚ ਹੋਏ ਨੇ, ਇਹ ਜਿਹੜੇ ਹੁਣ ਜਿਹੜੀਆਂ 27 ਦੀਆਂ ਚੋਣਾਂ ਨੇ, ਇਹੀ ਹਾਲਾਤ ਜਿਹੜੇ ਨੇ ਪੰਜਾਬ ਦੇ ਵਿੱਚ ਹੋਣਗੇ। ਉਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਲਗਾਤਾਰ ਜਿਹੜੇ ਪੰਜਾਬ ਦੇ ਲੀਡਰ ਨੇ ਉਹ ਦਿੱਲੀ ਦੇ ਵਿੱਚ ਜਾ ਕੇ ਬੈਠੇ ਰਹੇ, ਫਿਰ ਵੀ ਉਹਨਾਂ ਦੀਆਂ ਮਿਹਨਤਾਂ ਜਿਹੜੀਆਂ ਨੇ ਜ਼ੀਰੋ ਨਿਕਲ ਕੇ ਸਾਹਮਣੇ ਨਜ਼ਰ ਆਈਆਂ ਨੇ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਝੂਠ ਦਾ ਲਗਾਤਾਰ ਇਹਨਾਂ ਵੱਲੋਂ ਪ੍ਰਚਾਰ ਕੀਤਾ ਜਾਂਦਾ, ਇਹ ਕੋਈ ਆਮ ਆਦਮੀ ਪਾਰਟੀ ਨਹੀਂ, ਇਹ ਤਾਂ ਕੋਈ ਟੈਕਸ ਚੋਰ ਆਦਮੀ ਸਨ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.
ਅੱਜ ਬਹੁਤ ਖੁਸ਼ੀ ਵਾਲਾ ਦਿਨ ਆ। ਅੱਜ ਇੱਕ ਇਤਿਹਾਸਕ ਜਿੱਤ ਹੋਈ ਹੈ ਬੀਜੇਪੀ ਦੀ। 27 ਸਾਲਾਂ ਬਾਅਦ ਇੱਕ ਬਹੁਤ ਵੱਡਾ ਕਿਲਾ ਤੋੜਿਆ ਸੀ। ਜਿਹੜੀ ਕੇਜਰੀਵਾਲ ਦੀ ਜਿਹੜੀ ਆਮ ਆਦਮੀ ਪਾਰਟੀ ਸੀ, ਜਿਹੜੀ ਝੂਠੇ ਵਾਅਦੇ ਕਰਕੇ ਜਿਹਨੇ ਸਰਕਾਰ ਬਣਾਈ ਸੀ, ਉਸ ਤੋਂ ਬਾਅਦ ਪੰਜਾਬ 'ਚ ਵੀ ਉਹਨਾਂ ਨੇ ਸਰਕਾਰ ਬਣਾਈ, ਇੱਥੇ ਵੀ ਝੂਠੇ ਵਾਅਦੇ ਕੀਤੇ। ਅੱਜ ਜਿਹੜੇ ਉਹਨੇ ਝੂਠੇ ਵਾਅਦਿਆਂ ਦਾ ਜਿਹੜਾ ਕਿਲਾ ਟੁੱਟ ਗਿਆ। ਅੱਜ ਭਾਰਤੀ ਜਨਤਾ ਪਾਰਟੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਜਿਹੜਾ ਅਸੀਂ ਕਿਲਾ ਜਿੱਤਿਆ ਦਿੱਲੀ ਵਾਲਾ, ਬਹੁਤ ਵੱਡੀ ਫਤਿਹ ਹੋਈ ਆ ਸਾਡੀ। ਅਸੀਂ ਇਸ ਜਿਹੜੀ ਜਿੱਤ ਨੂੰ ਮਨਾ ਰਹੇ ਹਾਂ। ਇਸ ਜਿੱਤ ਤੋਂ ਬਾਅਦ ਅਸੀਂ ਪੰਜਾਬ 'ਚ ਐਂਟਰ ਕਰਨਾ, ਪੰਜਾਬ 'ਚ ਵੀ ਅਸੀਂ ਅਗਲੀ ਸਰਕਾਰ ਬਣਾ ਰਹੇ ਹਾਂ, ਕਿਉਂਕਿ ਕੇਜਰੀਵਾਲ ਨੇ ਬਹੁਤ ਵੱਡੇ ਵੱਡੇ ਜਿਹੜੇ ਸਬਜ਼ ਬਾਗ ਦਿਖਾਏ ਸੀ ਲੋਕਾਂ ਨੂੰ, ਝੂਠ ਬੋਲਿਆ। ਝੂਠ ਦੇ ਕਦੇ ਵੀ ਆਪਾਂ ਦੇਖਦੇ ਹਾਂ, ਰੇਤ ਦੇ ਕਦੇ ਰੇਤ ਦੇ ਮਹਿਲ ਨਹੀਂ ਬਣਦੇ ਹੁੰਦੇ, ਉਹਨਾਂ ਨੇ ਖਿਸਕਣਾ ਹੀ ਹੁੰਦਾ। ਥੋੜ੍ਹਾ ਜਿਹਾ ਟਾਈਮ ਲੱਗਿਆ, 17, 10, 12 ਸਾਲਾਂ ਬਾਅਦ ਉਹਨਾਂ ਦਾ ਰਾਜ ਟੁੱਟਿਆ। ਸੋ ਇਸ ਕਰਕੇ ਉਹਨੇ ਹਾਰਨਾ ਹੀ ਸੀ, ਕਿਉਂਕਿ ਉਹਨੇ ਝੂਠ ਬੋਲਿਆ। ਪੰਜਾਬ 'ਚ ਵੀ ਆ ਕੇ ਝੂਠ ਬੋਲਦਾ ਰਿਹਾ, ਦਿੱਲੀ ਵੀ ਝੂਠ ਬੋਲਦਾ ਰਿਹਾ। ਝੂਠ ਦੀ ਹਮੇਸ਼ਾ ਹਾਰ ਹੁੰਦੀ ਹੈ। ਹਰਿਆਣਾ ਜਿੱਤਿਆ, ਉਹਦੇ ਨਾਲ ਸਾਨੂੰ ਬਹੁਤ ਵੱਡਾ ਅਸਰ ਹੋਇਆ। ਹੁਣ ਜਿਹੜਾ ਦਿੱਲੀ ਜਿੱਤਿਆ, ਉਹਦੇ ਨਾਲ ਤਾਂ ਸਾਨੂੰ ਐਡਾ ਵੱਡਾ ਹੁਲਾਰਾ ਮਿਲੂਗਾ ਕਿ ਪੰਜਾਬ 'ਚ 100% ਪੂਰੇ ਬਹੁਮਤ ਨਾਲ ਸਾਡੀ ਬੀਜੇਪੀ ਦੀ ਸਰਕਾਰ ਬਣੂਗੀ। ਆਮ ਆਦਮੀ ਪਾਰਟੀ ਦਾ ਮੈਨੂੰ ਲੱਗਦਾ ਵੀ 5-7 ਹਜ਼ਾਰ ਤੋਂ ਉੱਪਰ ਨਹੀਂ ਜਾਣੀ। ਸਭ ਤੋਂ ਜਿਹੜਾ ਮਾੜਾ ਹਾਲ ਸਮਾਣੇ 'ਚ ਹੋਊਗਾ। ਆਪਾਂ ਦੇਖ ਹੀ ਰਹੇ ਹਾਂ, 3 ਸਾਲ ਹੋ ਗਏ, ਕੋਈ ਡਿਵੈਲਪਮੈਂਟ ਨਹੀਂ। ਤੁਹਾਨੂੰ ਪਤਾ ਹੀ ਆ ਕਰਪਸ਼ਨ ਦਾ ਕੀ ਹਾਲ ਆ। ਸੜਕਾਂ ਦਾ ਦੇਖੋ, ਆਪਾਂ ਲੰਘ ਹੀ ਰਹੇ ਹਾਂ ਉਰੇ ਸੜਕਾਂ ਦੇ। ਪਿੱਛੇ ਜਿਹੇ ਇੱਕ ਮੁੰਡਾ ਵੀ ਵਿਚਾਰਾ ਮਰ ਗਿਆ ਸੀ ਮੋਟਰਸਾਈਕਲ ਨਾਲ, ਬੁਲਟ ਮੋਟਰਸਾਈਕਲ ਤੇ ਜਾ ਰਿਹਾ ਸੀ। ਇਹ ਜਿਹੜੇ ਆ ਬਣਾਏ ਨੇ ਹੋਲ ਜੇ, ਇਹਨਾਂ ਦੇ ਉੱਪਰ ਚੜ੍ਹ ਕੇ ਡਿੱਗਿਆ। ਸੋ ਡਿਵੈਲਪਮੈਂਟ ਦਾ ਤਾਂ 0% ਆ, ਕਰਪਸ਼ਨ ਦਾ 100% ਆ। ਸੋ ਇੱਥੇ ਇੰਨਾ ਮਾੜਾ ਹਾਲ ਆਮ ਆਦਮੀ ਪਾਰਟੀ ਦਾ ਹੋਣਾ ਵੀ ਕਦੇ ਕਿਤੇ ਵੀ ਨਹੀਂ ਹੋਇਆ ਹੋਊਗਾ।
ਬਹੁਤ ਵੱਡੀ ਜਿੱਤ ਹੋਈ ਹੈ ਦਿੱਲੀ 'ਚ। ਮੈਂ ਵਧਾਈ ਦਿੰਦਾ ਸਾਰੇ ਦਿੱਲੀ ਵਾਸੀਆਂ ਨੂੰ, ਜਿਨ੍ਹਾਂ ਨੇ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਲੀਡ ਲੈ ਕੇ ਦਿੱਲੀ 'ਚ ਜਿੱਤ ਪ੍ਰਾਪਤ ਕੀਤੀ ਹੈ। ਔਰ ਕੇਜਰੀਵਾਲ ਜਿਹੜਾ ਝੂਠ ਫਰੇਬ ਦਾ ਜਿਹੜਾ ਉਹਦਾ ਸੀ ਭਾਂਡਾ ਫੁੱਟਿਆ ਹੈ, ਜਿਸ ਨੇ ਤਕਰੀਬਨ ਸ਼ਰਾਬ ਦੇ ਵਿੱਚ ਬਹੁਤ ਵੱਡਾ ਘਟਾਲਾ ਕੀਤਾ, ਜਿਹੜਾ ਕਹਿੰਦਾ ਸੀ ਕਿ ਮੈਂ ਆਪ ਪਾਰਟੀ ਦਾ ਤੇ ਆਮ ਬੰਦਾ ਹਾਂ, ਮੈਂ ਆਮ ਬੰਦਿਆਂ ਵਾਂਗਰਾ ਜੀਆਂਗਾ, ਆਮ ਬੰਦਿਆਂ ਵਾਂਗਰਾ ਪੋਲੀਟੀਸ਼ਨ ਕਰਾਂਗਾ। ਜਿਸ ਬੰਦੇ ਨੇ ਆਪਣੀ ਕੋਠੀ ਦੇ ਉੱਤੇ 48 ਕਰੋੜ ਰੁਪਈਆ ਰਨਆਊਟ ਤੇ ਖਰਚ ਕੀਤਾ ਹੋਵੇ, 6-6 ਕਰੋੜ ਦੇ ਪਰਦੇ ਲਾਏ ਹੋਣ, ਉਹ ਬੰਦਾ ਕਿਵੇਂ ਕਹਿ ਸਕਦਾ ਕਿ ਮੈਂ ਇੱਕ ਆਮ ਬੰਦਾ ਹਾਂ? ਤੇ ਇਸ ਲੋਕਾਂ ਨੂੰ ਵੇਖਦਿਆਂ ਲੋਕਾਂ ਨੇ ਉਹਦੇ ਅਗੇਂਸਟ ਵੋਟਾਂ ਪਾਈਆਂ, ਉਹਨਾਂ ਪਾਲਿਸੀਆਂ ਦੇ ਅਗੇਂਸਟ ਵੋਟਾਂ ਪਾਈਆਂ। ਇਸ ਕਰਕੇ ਬੀਜੇਪੀ ਸਰਕਾਰ ਆਈ ਹੈ, ਇਹਦੇ ਕਰਕੇ ਬਹੁਤ ਵੱਡਾ ਜਿੱਤ ਹੋਈ ਹੈ। ਸਾਨੂੰ ਸਾਰਿਆਂ ਨੂੰ ਬਹੁਤ ਵੱਡੀ ਖੁਸ਼ੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਦਿੱਲੀ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਦੀ ਬਦੌਲਤ ਇਹ ਜਿੱਤ ਹੋਈ। ਵੱਡਾ ਅਸਰ ਪਏਗਾ ਜੀ। ਤੁਸੀਂ ਦੇਖੀਏ ਤਕਰੀਬਨ ਤੁਸੀਂ ਜਦੋਂ ਪਹਿਲਾਂ ਜਦੋਂ ਖੜੇ ਸਨ, ਹੁਣ ਜਦੋਂ ਮਹਾਰਾਜ ਸਾਹਿਬ ਖੜੇ ਨੇ, ਸਿਰਫ ਜੇ 16,000, ਕੋਈ ਲੰਮੀ ਚੌੜੀ ਵੋਟ ਨਹੀਂ ਹੁੰਦੀ, ਜਿਹਦੀ ਬਦੌਲਤ ਅਸੀਂ ਹਾਰੇ। ਉਹ ਵੀ ਕੁਝ ਕਾਰਨ ਜਿਹੜੇ ਮੈਂ ਸਮਝਦਾ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਧਰਨੇ ਲੱਗੇ ਸਨ, ਉਹਨਾਂ ਦੀ ਬਦੌਲਤ ਕਰਕੇ ਇਹ ਫਰਕ ਪਿਆ। ਜੇ ਕਿਸਾਨ ਸਾਡੇ ਨਾਲ ਖੜਦੇ ਤਾਂ ਬਹੁਤ ਵੱਡੀ ਅਸੀਂ ਨੀਅਰ ਅਬਾਊਟ 506 ਸੀਟਾਂ ਐਮਪੀ ਦੀਆਂ ਪੰਜਾਬ 'ਚ ਆਉਣੀਆਂ ਸੀ। ਪਰ ਹੁਣ ਜਿਹੜਾ ਹੈ ਮੋਦੀ ਜੀ ਨੇ ਕਿਸਾਨਾਂ ਦਾ ਵੀ ਮਸਲਾ ਹੱਲ ਕੀਤਾ ਹੈ, ਜਿਸ ਤਰੀਕੇ ਨਾਲ ਅੱਠਵਾਂ ਵਿੱਤ ਕਮਿਸ਼ਨ ਲਾਇਆ ਹੈ, ਜਿਹੜਾ ਬਹੁਤ ਵੱਡੀ ਰਿਲੀਫ ਮਿਲੀ ਹੈ, ਜਿਹਦੇ ਵਿੱਚ ਤਕਰੀਬਨ ਇਨਕਮ ਟੈਕਸ ਦੀ ਸਭ ਤੋਂ ਵੱਡੀ ਰਿਆਇਤ ਮਿਲੀ ਹੈ ਜਿਹੜੇ ਮੁਲਾਜ਼ਮਾਂ ਨੂੰ, ਉਹਦੇ ਕਰਕੇ ਵੀ ਲੋਕ ਬਹੁਤ ਜ਼ਿਆਦਾ ਨਾਲ ਜੁੜੇ ਨੇ। ਮੈਂ ਕਹਿੰਦਾ ਅਗਲੇ ਆਉਣ ਵਾਲੇ ਕਿਸਾਨਾਂ ਦਾ ਵੀ ਮਸਲਾ ਹੱਲ ਹੋਣਾ ਹੈ, ਫਸਲਾਂ ਤੇ ਐਮਐਸਪੀ ਵੀ ਦੇਣੀ ਹੈ। ਇਸ ਕਰਕੇ ਅਗਲੇ ਆਉਣ ਵਾਲੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਬੀਜੇਪੀ ਦੀ ਹੋਏਗੀ।
ਵਾਸ ਭਾਰਤੀ ਜਨਤਾ ਪਾਰਟੀ ਨੇ ਕੱਟਿਆ ਅਤੇ ਅੰਤ ਤੱਕ ਜੋ ਮਿਹਨਤ ਕਰੀ ਹੈ ਉੱਥੇ ਵਰਕਰਾਂ ਨੇ ਔਰ ਆਪਣੀ ਨੈਤਿਕ ਜੋ ਲੋਕਤੰਤਰ ਦੀ ਜਿੱਤ ਹੈ, ਉਹ ਜਿੱਤ ਪ੍ਰਾਪਤ ਕੀਤੀ ਹੈ। ਮੋਦੀ ਜੀ ਦੀ ਜੋ ਨੀਤੀਆਂ ਨੇ, ਉਹਨੂੰ ਲੋਕਾਂ ਨੇ ਅਪਣਾਇਆ ਔਰ ਜੋ ਪਥ ਹੈ, ਵਿਕਾਸ ਦਾ ਪਥ ਹੈ, ਉਹਨੂੰ ਨੈਤਿਕਤਾ ਦੇ ਰੂਪ ਦੇ ਵਿੱਚ ਅਪਣਾ ਕੇ ਲੋਕਾਂ ਨੇ ਲੋਕਤੰਤਰ ਦੀ ਜਿੱਤ ਕੀਤੀ ਹੈ।